ਬੀਤੀ ਦੇਰ ਸ਼ਾਮ ਜਲੰਧਰ ਨਕੋਦਰ ਰੋਡ ਤੇ ਇੱਕ ਭਿਆਨਕ ਹਾਦਸਾ ਦੇਖਣ ਨੂੰ ਮਿਲਿਆ, ਜਿੱਥੇ ਕਿ ਮੋਗਾ ਡਿਪੂ ਤੋਂ ਚੱਲ ਕੇ ਆ ਰਹੀ ਬੱਸ ਅਤੇ ਟਰੱਕ ਦੇ ਵਿੱਚ ਭਿਆਨਕ ਟੱਕਰ ਹੋ ਗਈ, ਜਿਸ ਦੌਰਾਨ 15 ਦੇ ਕਰੀਬ ਸਵਾਰੀਆਂ ਵੀ ਜ਼ਖਮੀ ਹੋ ਗਈਆਂ। ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੀ Punjab ਰੋਡਵੇਜ਼ ਦੀ ਬੱਸ ਸੀਗੀ, ਇਹ ਮੋਗਾ ਡਿਪੂ ਤੋਂ ਚੱਲ ਕੇ ਜਲੰਧਰ ਆ ਰਹੀ ਸੀ ਅਤੇ ਨਕੋਦਰ ਬਾਈਪਾਸ ਚੌਂਕ ਦੇ ਕੋਲ ਸ਼ਾਹਕੋਟ ਵੱਲੋਂ ਆ ਰਹੇ ਟਰੱਕ ਦੇ ਨਾਲ ਉਸਦੀ ਜ਼ੋਰਦਾਰ ਟੱਕਰ ਹੋ ਗਈ। ਇਸ ਦੌਰਾਨ ਕਈ ਸਵਾਰੀਆਂ ਵੀ ਜ਼ਖਮੀ ਹੋ ਗਈਆਂ। ਇਸ ਦੌਰਾਨ ਘਾਇਲ ਲੋਕਾਂ ਦਾ ਕੀ ਕੁਝ ਕਹਿਣਾ ਰਿਹਾ, ਬੱਸ ਡਰਾਈਵਰ ਦਾ ਕੀ ਕੁਝ ਕਹਿਣਾ ਰਿਹਾ ਤੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਹਾਂਜੀ ਭਾਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਸਰ, ਟਰੱਕ ਆ ਰਿਹਾ ਸੀ, ਉਹਨੇ ਦੇਖਿਆ ਨਹੀਂ, ਬ੍ਰੇਕ ਹੀ ਨਹੀਂ ਲਾਈ।
ਕੀ ਨਾਮ ਆ?
ਹਰਪ੍ਰੀਤ ਕੌਰ।
ਕੀ ਗੱਲਬਾਤ ਕੀ ਹੋਈ ਆ?
ਬੱਸ ਦਾ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਸੀਗਾ।
ਅੱਛਾ, ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਬੱਸ 'ਚ ਮਤਲਬ ਜਿੰਨੀਆਂ ਸੀਟਾਂ ਸੀਗੀਆਂ ਸਾਰੀ ਭਰੀ ਹੋਈ ਸੀਗੀ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੀ ਸੀ ਬੱਸ?
ਅਸੀਂ ਜਲੰਧਰ ਤੋਂ ਇੱਧਰ ਨਕੋਦਰ ਆਏ ਸੀਗੇ।
ਬੱਸ ਕਿਹੜੀ ਸੀਗੀ?
Punjab ਰੋਡਵੇਜ਼ ਸੀਗੀ।
ਤੇ ਕਿੰਨੇ ਕੁ ਜ਼ਖਮੀ ਹੋਏ ਆ?
ਕਾਫੀ ਜ਼ਿਆਦਾ ਹੋਏ ਆ।
ਹਾਂਜੀ ਭਾਜੀ, ਕੀ ਨਾਮ ਜੀ?
ਮਨਦੀਪ ਸਿੰਘ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਕੋਈ ਨਹੀਂ, ਇੱਧਰੋਂ ਹਾਲੇ ਘਰੋਂ ਤੁਰਿਆ ਸੀਗਾ, ਆ ਰਿਹਾ ਸੀ, ਇੱਥੇ ਚੌਂਕ 'ਚ ਆਇਆ ਤਾਂ ਉਹਨੇ ਬ੍ਰੇਕ ਹੀ ਨਹੀਂ ਮਾਰੀ ਬੱਸ ਵਾਲੇ ਨੇ।
ਅੱਛਾ।
ਹਾਂਜੀ, ਲਿਆ ਕੇ ਇੱਧਰ ਕਨੈਕਟਰ ਸਾਈਡ ਤੇ ਮਾਰੀ ਉਹਨੇ ਗੱਡੀ।
ਅੱਛਾ ਜੀ।
ਹਾਂਜੀ।
ਇਹ ਹੋਇਆ ਕਿੱਥੇ ਕਰਕੇ ਆ ਇਹ?
ਆ ਚੌਂਕ ਦੇ ਵਿੱਚ ਹੀ।
ਅੱਛਾ।
ਹਾਂਜੀ।
ਤੇ ਤੁਹਾਡੇ ਸੱਟ ਵਗੈਰਾ ਤਾਂ ਨੀ ਲੱਗੀ ਕਿਸੇ ਦੇ?
ਮੇਰੇ ਆ ਜੀ ਮੂੰਹ ਤੇ ਲੱਗੀ ਆ, ਲੱਤ ਖਿੱਚੀ ਗਈ ਇੱਕਦਮ ਹੀ ਵਿੱਚੋਂ ਭੜਕੇ ਮੈਂ ਦੂਜੇ ਪਾਸੇ ਵੱਜਾ ਨਾ।
ਅੱਛਾ।
ਹਾਂਜੀ, ਤੇ ਇੱਧਰ ਮੂਹਰੇ ਡੈਸ਼ਬੋਰਡ ਦੇ ਵਿੱਚ ਮੂੰਹ ਵੱਜਾ ਮੇਰਾ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਆ ਰਹੇ ਸੀ ਤੁਸੀਂ?
ਮੈਂ ਮੇਰਾ ਨਾਲ ਹੀ ਪਿੰਡ ਆ ਤਲਵੰਡੀ ਭਰੋ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਜਾ ਰਹੇ ਸੀ?
ਤੇ ਜਾਣਾ ਸੀ ਮੈਂ ਗਾਂਹ ਅੱਗੇ ਯੂਪੀ ਜਾਣਾ ਸੀ ਗਾਂਹ ਆਪਣੇ ਮਿਰਜ਼ਾਪੁਰ।
ਅੱਛਾ, ਕੀ ਲੱਦਿਆ ਕੀ ਆਪਾਂ?
ਚੱਪਲ ਆ ਜੀ।
ਅੱਛਾ।
ਹਾਂਜੀ।
ਇਹ ਕਿਹੜੀ ਗੱਡੀ ਆ ਇਹ?
ਇਹ ਗੱਡੀ ਛੇ ਚੱਕੀ ਆ ਜੀ, ਕੋਮਟ।
ਠੀਕ।
ਹਾਂਜੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।